ਮਾਤਾ ਜੀ।
ਸਤਿ ਸ੍ਰੀ ਅਕਾਲ।
ਉੱਚੀ ਬੋਲਿਓ ਮਾਤਾ ਜੀ ਮਾੜਾ ਚੰਗਾ।
ਸਤਿ ਸ੍ਰੀ ਅਕਾਲ ਪੁੱਤ।
ਤੇ ਬਾਈ ਜੀ, ਇਹ ਆਪਣਾ ਪਿੰਡ ਲਦਾਲ ਤੇ ਆਪਣੇ ਪਿੰਡ ਲਦਾਲ ਤੋਂ ਬਾਈ ਜੀ ਨੇ ਮਾਤਾ ਹੋਰੀ, ਤੇ ਇਹ ਇਹਨਾਂ ਦੇ ਪ੍ਰਾਹੁਣਾ ਜੀ ਨੇ ਮਾਤਾ ਹੋਰੀ ਦੇ। ਇਹ ਇਹਨਾਂ ਨੂੰ ਭੈਣ ਨੂੰ, ਇਹ ਮਾਤਾ ਜੀ ਦੇ ਗੁੜੀਆ ਨੇ, ਇਹਨਾਂ ਨੂੰ ਕੈਂਸਰ ਦੀ ਭਿਆਨਕ ਬਿਮਾਰੀ ਨਾਲ ਜੂਝ ਰਹੇ ਨੇ ਤੇ ਕਦੇ ਸੰਗਰੂਰ, ਕਦੇ ਕਿੱਥੇ, ਕਦੇ ਕਿੱਥੇ ਦਵਾਈ ਚੱਲਦੀ ਹੈ ਇਹਨਾਂ ਦੀ। ਤੇ ਇਹ ਬਾਈ ਪ੍ਰਾਹੁਣਾ ਇਹਨਾਂ ਦਾ ਜੀ, ਤੇ ਇਹ ਵਿਚਾਰਾ ਰਾਤ ਨੂੰ ਜਾਂਦਾ ਸੱਤ ਵਾਲੇ ਵਾਸਤੇ, ਸਵੇਰੇ ਫੇਰ ਸੱਤ ਵਾਲੇ ਵਾਸਤੇ ਆਉਂਦਾ, ਉਰੇ ਉਰੀ ਰਹਿੰਦਾ ਹੈ, ਦਿਹਾੜੀ ਕਰਦਾ ਹੈ, ਉੱਥੇ ਕੋਈ ਹੈ ਨਹੀਂਗਾ। ਤੇ ਮੇਰੀ ਇਹੀ ਬੇਨਤੀ ਹੈ ਬਾਈ, ਚਲੋ ਅਸੀਂ ਸੌਦੇ ਦੀ ਸੇਵਾ, ਗੁਪਤ ਦਾਨ ਹੈ ਇੱਕ ਐਨ ਆਰ I ਭਰਾ ਵਾਸਤੇ, ਉਹ ਬਾਈ ਸੇਵਾ ਕਰ ਰਿਹਾ ਗੁਪਤ ਦਾਨ, ਸੌਦਾ ਪੱਤਾ ਦੇ ਰਿਹਾ ਲੋੜਵੰਦ ਪਰਿਵਾਰਾਂ ਨੂੰ। ਇਹੀ ਬੇਨਤੀ ਹੈ ਵੀ ਇਹ ਬੱਚ- ਭੈਣ ਦੀਆਂ ਚਾਰ ਕੁੜੀਆਂ, ਇੱਕ ਮੁੰਡਾ, ਤੇ ਇੰਨੀ ਇੱਕ ਵਿਚਾਰੀ ਬਿਮਾਰੀ ਨਾਲ ਜੂਝ ਰਹੀ ਹੈ। ਇਹ ਪ੍ਰਾਹੁਣਾ ਵਿਚਾਰਾ ਜਾਂਦਾ ਹੈ, ਆਉਂਦਾ ਹੈ, ਕਰਦਾ ਹੈ। ਵੀ ਹੱਥ ਜੋੜ ਕੇ ਬੇਨਤੀ ਹੈ ਬਾਈ ਵੀ ਆਪਾਂ ਥੋੜਾ ਜਿਹਾ ਦਸਵੰਧ ਕੱਢੀਏ, ਸੌ ਚੋਂ ਪੰਜਾਹ ਕੱਢੀਏ ਬਾਈ, ਜਿੰਨੀ ਕੁ ਬਾਈ ਸਾਡੇ ਚ ਗੁੰਜਾਇਸ਼ ਹੈ ਭਰਾ ਚ, ਉਹ ਐਨ ਆਰ I ਭਰਾ ਚ, ਉਹ ਬਾਈ ਦਸਵੰਧ ਕੱਢਦਾ। ਤੇ ਬਾਈ ਸੌਦਾ ਪੱਤਾ ਜਿੰਨਾ ਚਲੋ ਮਹੀਨੇ ਦਾ, ਪੰਦਰਾਂ ਦਿਨਾਂ ਜਿੰਨਾ ਵੀ ਹੈ, ਆਪਾਂ ਬਾਈ ਥੋੜਾ ਜਿਹਾ ਹੋਰ ਕਰਕੇ ਭੈਣ ਨੂੰ ਥੋੜਾ ਜਿਹਾ ਬਾਈ ਹੋਰ ਕਰੀਏ ਸਹਾਇਤਾ। ਤੇ ਬੇਬੇ ਜੀ, ਤੁਸੀਂ ਮਾੜਾ ਜਿਹਾ ਦੱਸ ਦਿਓ ਮੈਂ ਭੈਣ ਦੇ ਹਾਲਾਤ, ਦਵਾਈ ਦਵਾਈ ਕਿੱਥੋਂ ਚੱਲਦੀ ਆ?
ਦਵਾਈ ਸੰਗਰੂਰ ਤੋਂ ਚੱਲਦੀ ਹੈ ਜੀ। ਪਹਿਲਾਂ ਬਠਿੰਡੇ ਲੈ ਕੇ ਗਏ ਤੇ ਉੱਥੇ ਵੀ ਨਾ ਸਾਡਾ ਸਾਡਾ ਹੱਲ ਹੋਇਆ। ਸੰਗਰੂਰ ਤੋਂ ਚੱਲਦੀ ਹੈ ਦਵਾਈ। ਹੁਣ ਕਦੇ ਕਿਤੇ ਲੈ ਕੇ ਵਗ ਜਾਂਦੇ, ਜਿੱਥੇ ਦੱਸ ਪਾ ਦਿੰਦੀ ਹੈ ਉੱਥੇ ਹੀ ਵਗ ਜਾਂਦੇ ਹੈਗੇ ਹੈਂ।
ਪ੍ਰਾਹੁਣਾ ਅ, ਫਿਰ ਉਰੀ ਰਹਿੰਦਾ?
ਇਹ ਉਰੀ ਰਹਿੰਦਾ ਗਾ, ਬੱਚੇ ਵੀ ਉਰੀ ਨੇ, ਇਹਨਾਂ ਦੀ ਪੜ੍ਹਾਈ ਵੀ ਖਰਾਬ ਹੋ ਰਹੀ ਹੈ, ਉੱਥੇ ਪੜ੍ਹਦੇ ਨੇਗੇ।
ਅੱਛਾ ਜੀ।
ਹੈਂ, ਹੁਣ ਕਦੇ ਪੇਪਰ ਲਿਆਉਂਦੇ ਦਵਾ ਕੇ, ਕੋਈ ਕਿਸੇ ਨੂੰ, ਕਦੇ ਕਿਸੇ ਨੂੰ ਕਹਿਨੀ ਆ, ਕਦੇ ਕਿਸੇ ਨੂੰ ਕਹਿਨੀ ਆ। ਮੇਰੇ ਕਿਹੜਾ ਕੋਈ ਹੈਗਾ ਗਾ ਵੀ ਮੈਂ ਵੀ ਉਹਨਾਂ ਨੂੰ ਤੋਰਦਾ।
ਬੇਟਾ ਪਹਿਲਾਂ ਮਾਤਾ ਜੀ ਪੂਰਾ ਹੋ ਗਿਆ ਜੀ ਆਪਣਾ, ਹਨਾ ਮੁੰਡਾ ਤੁਹਾਡਾ?
ਮੇਰਾ ਮੁੰਡਾ ਪੂਰਾ ਹੋ ਗਿਆ ਸੀ ਪੁੱਤ।
ਐਕਸੀਡੈਂਟ ਹੋ ਗਿਆ ਜੀ, ਹਨਾ ਜੀ?
ਹਾਂ।
ਚਲੋ ਕੋਈ ਗੱਲ ਨਹੀਂ। ਇਹ ਮਾਤਾ ਦੀਆਂ ਜੀ ਚਾਰ ਕੁੜੀਆਂ ਤੇ ਆਪਣੇ ਪੋਤੀਆਂ ਜੀ, ਚਾਰ ਪੋਤੀਆਂ ਸੀ, ਇੱਕ ਬੇਟਾ ਹੋਇਆ ਤੇ ਇਹਨਾਂ ਦਾ ਆਪਦਾ ਬੇਟਾ ਪੂਰਾ ਹੋਇਆ, ਘਰ ਵਾਲੇ ਸਿਰ ਤੇ ਹੈ ਨਹੀਂਗਾ। ਤੇ ਬੇਨਤੀ ਹੈ ਬਈ ਆਪਾਂ ਮਾੜਾ ਜਿਹਾ ਭੈਣ ਵਾਸਤੇ ਸੋਚੀਏ ਤੇ ਜੇ ਬਾਣਾ ਵੱਡਾ ਦਸਵੰਧ ਕੱਢੀਏ ਬਾਈ। ਧੰਨਵਾਦ ਬਾਈ ਜੀ।